ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾ ਦਿਨ ਜਦ ਸਮੁੱਚੇ ਸਿੱਖ ਜਗਤ ਨੂੰ ਇਹ ਪਤਾ ਲੱਗਿਆ ਕਿ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਔਰ ਕਿਹਾ ਗਿਆ ਹੈ ਕਿ ਇਹ ਮੈਨੂੰ ਹੈੱਡ ਗ੍ਰੰਥੀ ਤੋਂ ਹਟਾਉਣਾ ਚਾਹੁੰਦੇ ਨੇ ਤੇ ਇਹਦੇ ਖਿਲਾਫ ਮੈਂ ਕੋਰਟ ਵਿੱਚ ਹਾਜ਼ਰ ਹੋਇਆ। ਮੈਂ ਸਮਝਦਾ ਵਾਂ ਕਿ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਇਤਨੀ ਵੱਡੀ ਗਲਤੀ ਕਿਸੇ ਧਾਰਮਿਕ ਸ਼ਖਸੀਅਤ ਨੇ ਨਹੀਂ ਕੀਤੀ, ਜਿਹੜੀ ਇਹਨਾਂ ਨੇ ਕੀਤੀ ਹੈ। ਭਾਵੇਂ ਇਹਨਾਂ ਦੇ ਕਈ ਹਮਾਇਤੀ ਸਨ, ਜਿਹੜੇ ਪਿਛਲੇ ਇੱਕ ਸਾਲ ਤੋਂ ਪੰਥ ਨੂੰ ਨੁਕਸਾਨ ਕਰਨ ਵਾਲੀਆਂ ਗੱਲਾਂ ਕਰ ਰਹੇ ਸਨ। ਉਸ ਵਕਤ ਮੈਂ ਕਈਆਂ ਨੂੰ ਮਿਲ ਕੇ ਕਿਹਾ ਬਈ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਅਕਾਲ ਤਖਤ ਸਾਹਿਬ ਤੇ ਗਿਆਨੀ ਰਘਬੀਰ ਸਿੰਘ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ, ਇਹ ਕੌਮ ਨੂੰ ਬਹੁਤ ਨੁਕਸਾਨ ਪਹੁੰਚਾਉਣਗੀਆਂ। ਪਰ ਉਹ ਬੰਦੇ, ਕਿਉਂਕਿ ਇਹ ਉਹਨਾਂ ਦੀ ਹਮਾਇਤ ਕਰ ਰਹੇ ਸਨ, ਬਾਗੀਆਂ ਦੀ, ਦਾਗੀਆਂ ਦੀ, ਤੇ ਕੋਈ ਗੱਲ ਸੁਣਨ ਵਾਸਤੇ ਰਾਜੀ ਨਹੀਂ ਸਨ। ਪਰ ਮੈਂ ਸਮਝਦਾ ਕਿ ਮੇਰੀ ਉਸ ਵਕਤ ਜੋ ਮੈਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਸਨ, ਸਾਰੀਆਂ ਸੱਚ ਸਾਬਤ ਹੋਈਆਂ। ਅੱਜ ਇਹ ਸਾਫ਼ ਪਤਾ ਚੱਲਦਾ ਕਿ ਗਿਆਨੀ ਰਘਬੀਰ ਸਿੰਘ ਨੇ ਸਿੱਖ ਕੌਮ ਨੂੰ ਢਾਹ ਲਾਉਣ ਵਾਸਤੇ ਔਰ ਸਿੱਖ ਧਰਮ ਦੇ ਸਭ ਤੋਂ ਉੱਚ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਹੋਣ ਦੇ ਨਾਤੇ ਜਿਹੜਾ ਇਹ ਕੋਰਟ 'ਚ ਗਏ ਨੇ, ਹਾਈ ਕੋਰਟ 'ਚ ਗਏ ਨੇ, ਇਸ ਨੇ ਸਾਰੀ ਕੌਮ ਨੂੰ ਲੀਰੋ ਲੀਰ ਕਰਕੇ ਰੱਖ ਦਿੱਤਾ। ਔਰ ਮੈਨੂੰ ਸਮਝ ਨਹੀਂ ਆ ਰਹੀ, ਕਈ ਜਿਹੜੀਆਂ ਧਾਰਮਿਕ ਕਮੇਟੀਆਂ ਹਨ, ਵੱਡੀਆਂ ਕਮੇਟੀਆਂ ਹਨ, ਉਹਨਾਂ ਦੇ ਪ੍ਰਧਾਨ ਵੀ ਇਹਨਾਂ ਦੀ ਹਮਾਇਤ ਕਰ ਰਹੇ ਹਨ। ਮੈਂ ਸਮਝਦਾ ਜਾਂ ਤਾਂ ਅਕਲ ਦਾ ਦਵਾਨਾ ਨਿਕਲ ਗਿਆ ਉਹਨਾਂ ਦਾ, ਜਾਂ ਅਕਲ ਖੋ ਬੈਠੇ ਨੇ, ਜਾਂ ਜਿਨ੍ਹਾਂ ਤਾਕਤਾਂ ਨਾਲ ਇਹ ਫੈਸਲੇ ਲੈ ਰਹੇ ਸਨ, ਉਹਨਾਂ ਤਾਕਤਾਂ ਦੇ ਨਾਲ ਉਹ ਬਿਆਨ ਦੇ ਰਹੇ ਹਨ। ਮੈਂ ਸਖਤ ਸ਼ਬਦਾਂ ਦੇ ਵਿੱਚ ਉਸ ਦੇ ਬਿਆਨ ਦੀ ਨਿਖੇਧੀ ਕਰਦਾ ਹਾਂ ਔਰ ਕਹਿੰਦਾ ਹਾਂ ਕਿ ਬਾਜ਼ ਆ ਜਾਓ, ਕੌਮ ਤੁਹਾਨੂੰ ਕਦੀ ਮਾਫ ਨਹੀਂ ਕਰਨ ਲੱਗੀ। ਜਿਹੜੀ ਤੁਹਾਡੀ ਦੁਰਗਤ ਹੋਏਗੀ, ਉਹ ਤੁਸੀਂ ਸੋਚ ਨਹੀਂ ਸਕਦੇ, ਤੁਹਾਡੀ ਔਲਾਦ ਵੇਖੇਗੀ। ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਉੱਤੇ ਫੌਰਨ ਮੀਟਿੰਗ ਬੁਲਾ ਕੇ ਗਿਆਨੀ ਰਘਬੀਰ ਸਿੰਘ ਬਾਰੇ ਫੈਸਲਾ ਲੈਣ ਔਰ ਜਲਦ ਤੋਂ ਜਲਦ ਫੈਸਲਾ ਲੈਣ। ਜਿਤਨਾ ਫੈਸਲਾ ਦੇਰ ਨਾਲ ਲਿਆ ਜਾਏਗਾ, ਉਤਨਾ ਕੌਮ ਨੂੰ ਜੋ ਨੁਕਸਾਨ ਹੋਣਾ ਹੈ, ਉਹ ਅਸੀਂ ਸਹਿ ਨਹੀਂ ਸਕਾਂਗੇ। ਭੁੱਲ ਚੁੱਕ ਦੀ ਮਾਫੀ। ਇੱਕ ਵਾਰ ਫਿਰ ਗਿਆਨੀ ਰਘਬੀਰ ਸਿੰਘ ਦੇ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹੋਇਆਂ ਪ੍ਰਧਾਨ ਸਾਹਿਬ ਨੂੰ ਕਹਾਂਗਾ, ਬੇਨਤੀ ਕਰਾਂਗਾ ਕਿ ਉਸ ਤੇ ਫੈਸਲਾ ਛੇਤੀ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।